ਸਤਿ ਸ਼੍ਰੀ ਅਕਾਲ ਜੀ, Canada News ਬੁਲੇਟਿਨ ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਹਰਸ਼ਿਤਾ ਸਵਾਗਤ ਕਰਦੀ ਹਾਂ। ਖਬਰਾਂ ਤੋਂ ਪਹਿਲਾਂ ਨਜ਼ਰ ਮਾਰਦੇ ਹਾਂ ਅੱਜ ਦੀਆਂ ਮੁੱਖ ਹੈਡਲਾਈਨਸ ਤੇ। ਕੈਨੇਡਾ ਵਿੱਚ ਜਬਰਨ ਵਸੂਲੀ ਦੇ ਵਾਧੇ ਮਾਮਲਿਆਂ ਨੇ ਮਚਾਈ ਹਲਚਲ। ਸਰੀ ਸਿਟੀ ਕੌਂਸਲ ਵੱਲੋਂ ਇਤਿਹਾਸਿਕ ਕਦਮ ਚੁੱਕਿਆ, ਸਥਾਨਕ ਐਮਰਜੈਂਸੀ ਦਾ ਐਲਾਨ। ਮਾਰਕ ਕਾਰਨੀ ਨੇ ਦਵੋਸ ਸਪੀਚ ਵਾਪਸ ਲੈਣ ਦੀਆਂ ਰਿਪੋਰਟਾਂ ਦਾ ਇਨਕਾਰ ਕੀਤਾ। ਡੋਨਾਲਡ ਟਰੰਪ ਨਾਲ ਫੋਨ ਕਾਲ ਦੌਰਾਨ ਆਪਣਾ ਸਥਿਰ ਮਤ ਦੁਰਸਤ ਕਰਨ ਦਾ ਐਲਾਨ। ਕੈਨੇਡਾ ਦੇ ਆਉਣ ਵਾਲੇ ਮੁਫਤ ਵਪਾਰ ਸਮਝੌਤੇ ਭਾਰਤ, ਥਾਈਲੈਂਡ, ਯੂਏਈ ਅਤੇ ਮਰਕੋਸੁਰ ਦੇਸ਼ਾਂ ਨਾਲ ਕਾਬਿਲ ਵਰਕਰਾਂ ਲਈ ਨਵੇਂ ਰੋਜ਼ਗਾਰ ਦੇ ਮੌਕੇ ਖੋਲ੍ਹ ਸਕਦੇ ਹਨ। ਕੈਨੇਡਾ ਦਾ ਬੈਂਕ ਅਠਾਈ ਜਨਵਰੀ ਨੂੰ ਦੋ ਹਜ਼ਾਰ ਛੱਬੀ ਲਈ ਆਪਣਾ ਪਹਿਲਾ ਵਿਆਜ ਦਰ ਐਲਾਨ ਕਰਨ ਜਾ ਰਿਹਾ ਹੈ, ਜਦੋਂ ਦੇਸ਼ ਦੀ ਆਰਥਿਕਤਾ ਬਾਰੇ ਮਿਲੇ-ਜੁਲੇ ਸੰਕੇਤ ਮਿਲ ਰਹੇ ਹਨ। ਹੁਣ ਖਬਰਾਂ ਵਿਸਥਾਰ ਨਾਲ। ਕੈਨੇਡਾ ਨੇ ਸਰੀ ਸ਼ਹਿਰ ਤੋਂ ਇੱਕ ਵੱਡੀ ਤੇ ਗੰਭੀਰ ਖਬਰ ਸਾਹਮਣੇ ਆਈ ਹੈ। ਜਬਰਨ ਵਸੂਲੀ ਅਤੇ ਧਮਕੀਆਂ ਦੇ ਵਧਦੇ ਮਾਮਲਿਆਂ ਨੂੰ ਦੇਖਦਿਆਂ ਸਰੀ ਸਿਟੀ ਕੌਂਸਲ ਨੇ ਸਥਾਨਕ ਐਮਰਜੈਂਸੀ ਦਾ ਐਲਾਨ ਕਰ ਦਿੱਤਾ ਹੈ। ਇਹ ਕੈਨੇਡਾ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਚੁਣੀ ਹੋਈ ਕੌਂਸਲ ਨੇ ਅਪਰਾਧ ਵਿਰੁੱਧ ਅਜਿਹਾ ਕਦਮ ਚੁੱਕਿਆ ਹੋਵੇ। ਰਿਪੋਰਟਾਂ ਮੁਤਾਬਕ ਦੱਖਣੀ ਏਸ਼ੀਆਈ ਭਾਈਚਾਰੇ ਨੂੰ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਅਤੇ ਇਹਨਾਂ ਮਾਮਲਿਆਂ ਵਿੱਚ ਪੰਜਾਬੀ ਗੈਂਗਸਟਰਾਂ ਦੀ ਭੂਮਿਕਾ ਦੱਸੀ ਜਾ ਰਹੀ ਹੈ। ਹੁਣ ਸਿਟੀ ਕੌਂਸਲ ਕੇਂਦਰ ਸਰਕਾਰ ਤੋਂ ਮੰਗ ਕਰ ਰਹੀ ਹੈ ਕਿ ਉਹ ਵੀ ਸਖਤ ਕਦਮ ਚੁੱਕੇ, ਕਿਉਂਕਿ ਇਹ ਮਾਮਲਾ ਸਿਰਫ ਸਥਾਨਕ ਹੀ ਨਹੀਂ ਸਗੋਂ ਰਾਸ਼ਟਰੀ ਅਤੇ ਅੰਤਰਰਾਸ਼ਟਰੀ ਖਤਰਾ ਬਣ ਸਕਦਾ ਹੈ। ਕੈਨੇਡਾ ਦੇ ਸਰੀ ਸ਼ਹਿਰ ਤੋਂ ਆ ਰਹੀ ਇਹ ਖਬਰ ਬਹੁਤ ਹੀ ਗੰਭੀਰ, ਚਿੰਤਾਜਨਕ ਅਤੇ ਸੋਚਣ ਵਾਲੀ ਹੈ, ਕਿਉਂਕਿ ਇੱਥੇ ਜਬਰਨ ਵਸੂਲੀ ਅਤੇ ਧਮਕੀਆਂ ਦੇ ਮਾਮਲੇ ਇਸ ਕਦਰ ਵੱਧ ਗਏ ਹਨ ਕਿ ਸਰੀ ਸਿਟੀ ਕੌਂਸਲ ਨੂੰ ਸਥਾਨਕ ਐਮਰਜੈਂਸੀ ਦਾ ਐਲਾਨ ਕਰਨਾ ਪਿਆ ਹੈ। ਇਹ ਕੈਨੇਡਾ ਦੇ ਇਤਿਹਾਸ ਵਿੱਚ ਪਹਿਲੀ ਵਾਰ ਹੋਇਆ ਹੈ ਕਿ ਕਿਸੇ ਸ਼ਹਿਰ ਦੀ ਚੁਣੀ ਹੋਈ ਕੌਂਸਲ ਨੇ ਕਿਸੇ ਅਪਰਾਧ ਦੇ ਖਿਲਾਫ ਐਮਰਜੈਂਸੀ ਵਰਗਾ ਵੱਡਾ ਕਦਮ ਚੁੱਕਿਆ ਹੋਵੇ। ਪਿਛਲੇ ਕਾਫੀ ਸਮੇਂ ਤੋਂ ਸਰੀ ਅਤੇ ਉਸ ਦੇ ਆਲੇ-ਦੁਆਲੇ ਦੇ ਇਲਾਕਿਆਂ ਵਿੱਚ ਦੱਖਣੀ ਏਸ਼ੀਆਈ ਭਾਈਚਾਰੇ ਦੇ ਲੋਕਾਂ ਨੂੰ ਖਾਸ ਤੌਰ ਤੇ ਨਿਸ਼ਾਨਾ ਬਣਾਇਆ ਜਾ ਰਿਹਾ ਹੈ। ਦੁਕਾਨਦਾਰਾਂ, ਰੈਸਟੋਰੈਂਟ ਦੇ ਮਾਲਕਾਂ, ਟਰੱਕ ਡਰਾਈਵਰਾਂ ਅਤੇ ਛੋਟੇ ਕਾਰੋਬਾਰੀਆਂ ਨੂੰ ਅਣਜਾਣ ਨੰਬਰਾਂ ਤੋਂ ਫੋਨ ਕਾਲਾਂ, WhatsApp message ਅਤੇ ਵੌਇਸ ਨੋਟਾਂ ਰਾਹੀਂ ਪੈਸੇ ਦੀ ਮੰਗ ਕੀਤੀ ਜਾ ਰਹੀ ਹੈ। ਜੇ ਕੋਈ ਪੈਸੇ ਦੇਣ ਤੋਂ ਇਨਕਾਰ ਕਰਦਾ ਤਾਂ ਉਸ ਨੂੰ ਗੰਭੀਰ ਨਤੀਜਿਆਂ ਦੀ ਧਮਕੀ ਦਿੱਤੀ ਜਾਂਦੀ ਹੈ। ਕਈ ਮਾਮਲਿਆਂ ਵਿੱਚ ਦੁਕਾਨਾਂ ਦੇ ਬਾਹਰ ਗੋਲੀਆਂ ਚਲਾਈਆਂ ਗਈਆਂ, ਤੋੜਫੋੜ ਕੀਤੀ ਗਈ ਅਤੇ ਲੋਕਾਂ ਨੂੰ ਡਰਾਉਣ ਦੀ ਕੋਸ਼ਿਸ਼ ਵੀ ਕੀਤੀ ਗਈ ਹੈ, ਜਿਸ ਨਾਲ ਪੂਰੇ ਇਲਾਕੇ ਵਿੱਚ ਡਰ ਅਤੇ ਅਸੁਰੱਖਿਆ ਦਾ ਮਾਹੌਲ ਬਣ ਗਿਆ ਹੈ। ਕਈ ਲੋਕ ਡਰ ਦੇ ਕਾਰਨ ਸਾਹਮਣੇ ਆ ਕੇ ਸ਼ਿਕਾਇਤ ਵੀ ਨਹੀਂ ਕਰ ਰਹੇ, ਕਿਉਂਕਿ ਉਹਨਾਂ ਨੂੰ ਆਪਣੇ ਅਤੇ ਆਪਣੇ ਪਰਿਵਾਰ ਦੀ ਸੁਰੱਖਿਆ ਦੀ ਚਿੰਤਾ ਸੀ। ਕੈਨੇਡਾ ਦੀਆਂ ਮੀਡੀਆ ਰਿਪੋਰਟਾਂ ਮੁਤਾਬਕ ਉਹਨਾਂ ਜਬਰਨ ਵਸੂਲੀ ਦੇ ਮਾਮਲਿਆਂ ਵਿੱਚ ਪੰਜਾਬੀ ਗੈਂਗਸਟਰਾਂ ਦੀ ਸੁਰੱਖਿਅਤ ਹੋਣ ਦੀ ਗੱਲ ਵੀ ਸਾਹਮਣੇ ਆ ਰਹੀ ਹੈ, ਜਿਸ ਨਾਲ ਇਹ ਮਾਮਲਾ ਹੋਰ ਵੀ ਸੰਵੇਦਨਸ਼ੀਲ ਅਤੇ ਗੰਭੀਰ ਬਣ ਗਿਆ। ਸਰੀ ਦੇ ਮੇਅਰ ਬ੍ਰੈਂਡਾ ਲੋਕ ਨੇ ਛੱਬੀ ਜਨਵਰੀ ਨੂੰ ਇਸ ਮਤੇ ਦੀ ਅਗਵਾਈ ਕੀਤੀ ਅਤੇ ਕਿਹਾ ਕਿ ਹਾਲਾਤ ਹੁਣ ਸਥਾਨਕ ਪੁਲਿਸ ਅਤੇ ਸ਼ਹਿਰ ਦੇ ਸਰੋਤਾਂ ਤੋਂ ਬਾਹਰ ਹੋ ਚੁੱਕੇ ਹਨ। ਉਹਨਾਂ ਨੇ ਸਾਫ਼ ਕਿਹਾ ਹੈ ਕਿ ਇਹ ਸਮੱਸਿਆ ਸਿਰਫ ਸਰੀ ਤੱਕ ਸੀਮਿਤ ਨਹੀਂ ਰਹੀ, ਸਗੋਂ ਉਹ ਕੈਨੇਡਾ ਲਈ ਵੀ ਇੱਕ ਵੱਡਾ ਕੌਮੀ ਅਤੇ ਅੰਤਰਰਾਸ਼ਟਰੀ ਖਤਰਾ ਬਣਦੀ ਜਾ ਰਹੀ ਹੈ। ਇਸ ਲਈ ਸਿਟੀ ਕੌਂਸਲ ਨੇ ਕੈਨੇਡਾ ਦੀ ਸੰਘੀ ਸਰਕਾਰ ਨੂੰ ਅਪੀਲ ਕੀਤੀ ਹੈ ਕਿ ਉਹ ਰਾਸ਼ਟਰੀ ਐਮਰਜੈਂਸੀ ਦਾ ਐਲਾਨ ਕਰੇ ਜਾਂ ਘੱਟੋ-ਘੱਟ ਉਸ ਦੀ ਬਰਾਬਰ ਦੇ ਸਖਤ ਅਤੇ ਖਾਸ ਕਦਮ ਚੁੱਕੇ, ਤਾਂ ਜੋ ਅਪਰਾਧੀਆਂ ਤੇ ਸਖਤ ਕਾਰਵਾਈ ਕੀਤੀ ਜਾ ਸਕੇ ਅਤੇ ਆਮ ਲੋਕਾਂ ਨੂੰ ਸੁਰੱਖਿਆ ਦਾ ਅਹਿਸਾਸ ਮਿਲ ਸਕੇ। ਸਿਟੀ ਕੌਂਸਲ ਦਾ ਕਹਿਣਾ ਹੈ ਕਿ ਜੇ ਸਮੇਂ ਤੇ ਸਖਤ ਫੈਸਲੇ ਨਾ ਲਏ ਗਏ ਤਾਂ ਇਹ ਅਪਰਾਧ ਹੋਰ ਵੀ ਫੈਲ ਸਕਦੇ ਹਨ ਅਤੇ ਲੋਕਾਂ ਦਾ ਕਾਨੂੰਨ ਤੇ ਪ੍ਰਸ਼ਾਸਨ ਤੋਂ ਭਰੋਸਾ ਉੱਠ ਸਕਦਾ ਹੈ। ਇਹ ਪੂਰਾ ਮਾਮਲਾ ਇਹ ਸਾਫ਼ ਦੱਸਦਾ ਹੈ ਕਿ ਸਰੀ ਸ਼ਹਿਰ ਵਿੱਚ ਹਾਲਾਤ ਕਿੰਨੇ ਨਾਜ਼ੁਕ ਹੋ ਚੁੱਕੇ ਹਨ ਅਤੇ ਹੁਣ ਸਰਕਾਰ ਅਤੇ ਪ੍ਰਸ਼ਾਸਨ ਲਈ ਇਹ ਬਹੁਤ ਹੀ ਜ਼ਰੂਰੀ ਹੋ ਗਿਆ ਹੈ ਕਿ ਉਹ ਮਿਲ ਕੇ ਤੁਰੰਤ ਅਤੇ ਠੋਸ ਕਾਰਵਾਈ ਕਰੇ, ਤਾਂ ਜੋ ਲੋਕ ਬਿਨਾਂ ਡਰ ਦੇ ਆਪਣੀ ਜ਼ਿੰਦਗੀ ਅਤੇ ਕਾਰੋਬਾਰ ਚਲਾ ਸਕਣ। ਸਾਲ ਦੋ ਹਜ਼ਾਰ ਪੱਚੀ ਵਿੱਚ ਸਰੀ ਪੁਲਿਸ ਸਰਵਿਸ ਨੇ ਜਬਰਨ ਵਸੂਲੀ ਦੇ ਚੁਰਾਸੀ ਮਾਮਲਿਆਂ ਦੀ ਜਾਂਚ ਕੀਤੀ ਹੈ, ਜਿਨ੍ਹਾਂ ਵਿੱਚ ਕਾਰੋਬਾਰਾਂ, ਘਰਾਂ ਅਤੇ ਵਾਹਨਾਂ ਅਤੇ ਗੋਲੀਬਾਰੀ ਦੇ ਸਤਾਈ ਮਾਮਲੇ ਸ਼ਾਮਲ ਸਨ। ਸਿਟੀ ਕੌਂਸਲ ਨੇ ਗ੍ਰਿਫਤਾਰੀਆਂ ਤੱਕ ਪਹੁੰਚਣ ਵਾਲੀਆਂ ਸੂਚਨਾਵਾਂ ਨੂੰ ਉਤਸ਼ਾਹਿਤ ਕਰਨ ਲਈ ਢਾਈ ਲੱਖ ਡਾਲਰ ਦਾ ਇਨਾਮੀ ਦੰਡ ਸਥਾਪਿਤ ਕੀਤਾ ਸੀ। ਹਾਲਾਂਕਿ ਦੋ ਹਜ਼ਾਰ ਛੱਬੀ ਵਿੱਚ ਇਹ ਸਮੱਸਿਆ ਹੋਰ ਵੀ ਗੰਭੀਰ ਹੋ ਗਈ, ਜਿਸ ਵਿੱਚ ਜਨਵਰੀ ਦੇ ਅੱਧ ਤੱਕ ਸਰੀ ਵਿੱਚ ਜਬਰਨ ਵਸੂਲੀ ਦਾ ਪੈਂਤੀਵਾਂ ਮਾਮਲਾ ਦਰਜ ਕੀਤਾ ਗਿਆ, ਜਿਸ ਵਿੱਚ ਘੱਟੋ-ਘੱਟ ਅੱਠ ਪੁਸ਼ਟੀਆਂ ਕੀਤੀਆਂ ਗੋਲੀਬਾਰੀ ਦੀਆਂ ਘਟਨਾਵਾਂ ਸ਼ਾਮਲ ਹਨ। ਜੇ ਘਟਨਾਵਾਂ ਦੀ ਗ੍ਰਿਫਤਾਰੀ ਇਸ ਤਰ੍ਹਾਂ ਰਹੀ ਤਾਂ ਸਾਲ ਦੇ ਅੰਤ ਤੱਕ ਅਜਿਹੇ ਛੇ ਸੌ ਤੋਂ ਵੱਧ ਮਾਮਲੇ ਦੇਖਣ ਨੂੰ ਮਿਲ ਸਕਦੇ ਹਨ। ਪੁਰਾਣੇ ਬੈਂਕ ਆਫ ਇੰਗਲੈਂਡ ਦੇ ਗਵਰਨਰ ਮਾਰਕ ਕਾਰਨੀ ਨੇ ਸਪਸ਼ਟ ਕੀਤਾ ਹੈ ਕਿ ਉਹਨਾਂ ਨੇ ਦਾਵੋਸ ਫੋਰਮ ਵਿੱਚ ਦਿੱਤੇ ਗਏ ਆਪਣੇ ਬਿਆਨ ਨੂੰ ਕਿਸੇ ਵੀ ਤਰ੍ਹਾਂ ਵਾਪਸ ਨਹੀਂ ਲਿਆ। ਇਹ ਗੱਲ ਉਹਨਾਂ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਫੋਨ ਕਾਲ ਤੇ ਦੌਰਾਨ ਵੀ ਕਹੀ ਹੈ। ਕਾਰਨੀ ਨੇ ਕਿਹਾ ਕਿ ਉਹਨਾਂ ਦੇ ਆਰਥਿਕ ਅਤੇ ਮੌਸਮੀ ਤਬਦੀਲੀ ਸੰਬੰਧੀ ਵਿਚਾਰ ਉਹੀ ਹਨ ਜੋ ਦਾਵੋਸ ਵਿੱਚ ਦਿੱਤੇ ਗਏ ਸਪੀਚ ਵਿੱਚ ਦਰਸਾਏ ਗਏ ਹਨ। ਕੁਝ ਰਿਪੋਰਟਾਂ ਆਈਆਂ ਸਨ ਜਿਹੜੀਆਂ ਇਹ ਦੱਸ ਰਹੀਆਂ ਹਨ ਕਿ ਉਹਨਾਂ ਨੇ ਟਰੰਪ ਦਬਾਅ ਤੇ ਆਪਣੇ ਬਿਆਨ ਨੂੰ ਹੌਲੀ ਕੀਤਾ, ਪਰ ਕਾਰਨੀ ਨੇ ਇਹ ਸਾਫ਼ ਇਨਕਾਰ ਕੀਤਾ ਹੈ। ਪੁਰਾਣੇ ਬੈਂਕ ਆਫ ਇੰਡੀਆ ਦੇ ਗਵਰਨਰ ਮਾਰਕ ਕਾਰਨੀ ਹਾਲ ਹੀ ਵਿੱਚ ਵੱਡੇ ਧਿਆਨ ਵਿੱਚ ਆਏ ਹਨ, ਕਿਉਂਕਿ ਕੁਝ ਮੀਡੀਆ ਰਿਪੋਰਟਾਂ ਵਿੱਚ ਇਹ ਦੱਸਿਆ ਜਾ ਰਿਹਾ ਹੈ ਕਿ ਉਹਨਾਂ ਨੇ ਦਾਵੋਸ ਫੋਰਮ ਵਿੱਚ ਦਿੱਤੇ ਆਪਣੇ ਬਿਆਨ ਨੂੰ ਕਿਸੇ ਤਰ੍ਹਾਂ ਵਾਪਸ ਲਿਆ ਹੈ। ਖਾਸ ਕਰਕੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਫੋਨ ਕਾਲ ਦੌਰਾਨ ਇਹ ਗੱਲ ਮਾਰਕੀਟਾਂ ਅਤੇ ਆਰਥਿਕ ਮਾਹੌਲ ਵਿੱਚ ਚਿੰਤਾ ਦਾ ਕਾਰਨ ਬਣ ਗਈ ਸੀ, ਕਿਉਂਕਿ ਦਾਵੋਸ ਫੋਰਮ ਵਿੱਚ ਮਾਰਕ ਕਾਰਨੀ ਦੇ ਬਿਆਨ ਵਿਸ਼ਵ ਆਰਥਿਕਤਾ ਅਤੇ ਮੌਸਮੀ ਤਬਦੀਲੀ ਨੂੰ ਲੈ ਕੇ ਮਹੱਤਵਪੂਰਨ ਸਨ। ਕਾਰਨੀ ਨੇ ਸਪਸ਼ਟ ਕੀਤਾ ਕਿ ਉਹਨਾਂ ਦੇ ਵਿਚਾਰ ਬਦਲੇ ਨਹੀਂ ਹੈ ਅਤੇ ਜੋ ਵੀ ਬਿਆਨ ਉਹਨਾਂ ਨੇ ਦਾਵੋਸ ਵਿੱਚ ਦਿੱਤਾ, ਉਹੀ ਉਹਨਾਂ ਦੀ ਅਸਲੀ ਅਤੇ ਸਹੀ ਪੋਜੀਸ਼ਨ ਹੈ। ਇਸ ਸਪੀਚ ਵਿੱਚ ਕਾਰਨੀ ਨੇ ਵਿਸ਼ਵ ਆਰਥਿਕਤਾ ਦੀ ਵਰਤਮਾਨ ਸਥਿਤੀ, ਭਵਿੱਖ ਵਿੱਚ ਆ ਸਕਣ ਵਾਲੀਆਂ ਚੁਣੌਤੀਆਂ, ਵਿੱਤੀ ਸਥਿਰਤਾ ਅਤੇ ਮੌਸਮੀ ਤਬਦੀਲੀ ਦੇ ਪ੍ਰਭਾਵਾਂ ਨੂੰ ਬੜੇ ਸਪਸ਼ਟ ਅਤੇ ਵਿਸ਼ਲੇਸ਼ਣੀ ਢੰਗ ਨਾਲ ਦਰਸਾਇਆ। ਉਹਨਾਂ ਨੇ ਕਿਹਾ ਕਿ ਆਰਥਿਕ ਮੰਡੀਆਂ, ਸਰਕਾਰਾਂ ਅਤੇ ਨੀਤੀ ਨਿਰਧਾਰਕਾਂ ਲਈ ਇਹ ਸਮਝਣਾ ਬਹੁਤ ਜ਼ਰੂਰੀ ਹੈ ਕਿ ਮੌਸਮੀ ਤਬਦੀਲੀ ਅਤੇ ਗਲੋਬਲ ਆਰਥਿਕ ਰੁਝਾਨਾਂ ਦੇ ਪ੍ਰਭਾਵ ਕਿਸ ਤਰ੍ਹਾਂ ਲੰਬੇ ਸਮੇਂ ਵਿੱਚ ਆਰਥਿਕਤਾ ਅਤੇ ਵਿੱਤੀ ਸਥਿਰਤਾ ਨੂੰ ਪ੍ਰਭਾਵਿਤ ਕਰ ਸਕਦੇ ਹਨ। ਕੁਝ ਰਿਪੋਰਟਾਂ ਵਿੱਚ ਇਹ ਦੱਸਿਆ ਗਿਆ ਹੈ ਕਿ ਉਹਨਾਂ ਨੇ ਟਰੰਪ ਦੇ ਦਬਾਅ ਤੇ ਆਪਣੇ ਬਿਆਨਾਂ ਨੂੰ ਹੌਲੀ ਕੀਤਾ ਹੈ, ਜਿਸ ਕਾਰਨ ਮਾਰਕੀਟਾਂ ਵਿੱਚ ਸੰਦੇਹ ਪੈ ਗਿਆ ਅਤੇ ਕਈ ਲੋਕ ਇਹ ਸੋਚਣ ਲੱਗੇ ਕਿ ਕਾਰਨੀ ਦੇ ਵਿਚਾਰ ਵੱਖ-ਵੱਖ ਹੋ ਸਕਦੇ ਹਨ। ਇਹ ਬਹੁਤ ਹੀ ਗੰਭੀਰ ਸਥਿਤੀ ਵਿੱਚ ਮਾਰਕ ਕਾਰਨੀ ਨੇ ਸਪਸ਼ਟ ਕੀਤਾ ਹੈ ਕਿ ਇਹ ਗੱਲ ਸਹੀ ਨਹੀਂ ਹੈ। ਉਹਨਾਂ ਨੇ ਦਾਅਵਾ ਕੀਤਾ ਹੈ ਕਿ ਉਹ ਆਪਣੇ ਵਿਚਾਰਾਂ ਦੇ ਉੱਤੇ ਸਥਿਰ ਹਨ ਅਤੇ ਜੋ ਵੀ ਦਾਵੋਸ ਵਿੱਚ ਬਿਆਨ ਦਿੱਤਾ, ਉਹੀ ਉਹਨਾਂ ਦੀ ਅਸਲੀ ਪੋਜੀਸ਼ਨ ਹੈ। ਉਹਨਾਂ ਨੇ ਮਾਰਕੀਟਾਂ, ਵਿਸ਼ਲੇਸ਼ਕਾਂ, ਆਰਥਿਕ ਮਾਹੌਲ ਅਤੇ ਸਰਕਾਰਾਂ ਨੂੰ ਯਕੀਨ ਦਿਵਾਇਆ ਹੈ ਕਿ ਜੇ ਉਹ ਕਿਸੇ ਵੀ ਬਾਹਰੀ ਦਬਾਅ ਦੇ ਅਗਾਹ ਵਿੱਚ ਝੁਕਦੇ ਹਨ ਅਤੇ ਆਪਣੇ ਵਿਚਾਰਾਂ ਤੇ ਅਡਿੱਗ ਰਹਿੰਦੇ ਹਨ, ਤਾਂ ਇਸ ਸਪਸ਼ਟੀਕਰਨ ਨਾਲ ਨਾ ਸਿਰਫ ਮਾਰਕੀਟਾਂ ਵਿੱਚ ਸ਼ਾਂਤੀ ਆਈ, ਸਗੋਂ ਵਿਸ਼ਵ ਆਰਥਿਕ ਮੰਡੀਆਂ ਵਿੱਚ ਵਿੱਤੀ ਨੀਤੀਆਂ ਨਿਰਧਾਰਕਾਂ ਅਤੇ ਆਰਥਿਕ ਮਾਹਿਰਾਂ ਲਈ ਇਹ ਸੰਦੇਸ਼ ਗਿਆ ਹੈ ਕਿ ਕਾਰਨੀ ਦੇ ਵਿਚਾਰ ਸਥਿਰ ਹਨ, ਉਹ ਗੰਭੀਰ ਅਤੇ ਲੰਬੇ ਸਮੇਂ ਦੇ ਰੁਝਾਨਾਂ ਅਤੇ ਚੁਣੌਤੀਆਂ ਨੂੰ ਧਿਆਨ ਵਿੱਚ ਰੱਖ ਕੇ ਆਪਣੀ ਸਥਿਰ ਨੀਤੀ ਤੇ ਅਡਿੱਗ ਹਨ। ਇਸ ਨਾਲ ਇਹ ਵੀ ਦਰਸਾਇਆ ਗਿਆ ਹੈ ਕਿ ਮਾਰਕ ਕਾਰਨੀ ਆਪਣੇ ਬਿਆਨ ਵਿੱਚ ਸ਼ੁੱਧਤਾ ਅਤੇ ਸਹੀ ਜਾਣਕਾਰੀ ਦੇ ਆਧਾਰ ਤੇ ਵਿਚਾਰ ਪੇਸ਼ ਕਰਦੇ ਹਨ ਅਤੇ ਉਹ ਆਪਣੇ ਵਿਚਾਰਾਂ ਨੂੰ ਕਿਸੇ ਵੀ ਤਰ੍ਹਾਂ ਦੇ ਸਿਆਸੀ ਜਾਂ ਦਬਾਅ ਵਾਲੇ ਮਾਮਲੇ ਨਾਲ ਬਦਲਦੇ ਨਹੀਂ। ਇਸ ਤਰ੍ਹਾਂ ਕਾਰਨੀ ਦੀ ਇਹ ਸਪਸ਼ਟੀਕਰਨ ਵਿਸ਼ਵ ਮਾਰਕੀਟਾਂ, ਨੀਤੀ ਨਿਰਧਾਰਕਾਂ ਅਤੇ ਸਰਕਾਰ ਲਈ ਬਹੁਤ ਹੀ ਮਹੱਤਵਪੂਰਨ ਸਬੂਤ ਬਣੀ ਹੈ ਕਿ ਉਹ ਆਰਥਿਕ ਅਤੇ ਮੌਸਮੀ ਮੁੱਦਿਆਂ ਤੇ ਸਥਿਰ ਰਹਿਣਗੇ ਅਤੇ ਆਪਣੇ ਵਿਚਾਰਾਂ ਵਿੱਚੋਂ ਇੱਕੋ ਜਿਹੇ ਰਹਿਣਗੇ। ਕੈਨੇਡਾ ਦੇ ਆਉਣ ਵਾਲੇ ਮੁਫਤ ਵਪਾਰ ਸਮਝੌਤੇ, ਜਿਹੜੇ ਭਾਰਤ, ਥਾਈਲੈਂਡ, ਯੂਏਈ ਅਤੇ ਮਰਕੋਸੁਰ ਦੇਸ਼ਾਂ ਨਾਲ ਹੋਣ ਵਾਲੇ ਹਨ, ਨਾਲ ਹੀ ਇਹਨਾਂ ਦੇਸ਼ਾਂ ਦੇ ਕੰਮਕਾਰਾਂ ਲਈ ਵੱਡੇ ਮੌਕੇ ਖੁੱਲ੍ਹ ਸਕਦੇ ਹਨ। ਇਹ ਸਮਝੌਤੇ ਵਪਾਰ ਵਿੱਚ ਰੁਕਾਵਟਾਂ ਘਟਾਉਣ, ਬਾਜ਼ਾਰ ਤੱਕ ਪਹੁੰਚ ਵਧਾਉਣ ਅਤੇ ਆਰਥਿਕ ਸੰਬੰਧ ਮਜ਼ਬੂਤ ਕਰਨ ਲਈ ਵੀ ਕੀਤੇ ਜਾ ਰਹੇ ਹਨ। ਇਸ ਦੇ ਨਾਲ-ਨਾਲ ਭਾਰਤ, ਥਾਈਲੈਂਡ, ਯੂਏਈ ਅਤੇ ਮਰਕੋਸੁਰ ਦੇਸ਼ਾਂ ਦੇ ਕਾਬਿਲ ਕੰਮਕਾਰ ਕੈਨੇਡਾ ਵਿੱਚ ਆਸਾਨੀ ਨਾਲ ਨੌਕਰੀਆਂ ਪ੍ਰਾਪਤ ਕਰ ਸਕਣਗੇ ਅਤੇ ਕੈਨੇਡਾ ਦੀਆਂ ਵਧਦੀਆਂ ਉਦਯੋਗਿਕਤਾ ਜ਼ਰੂਰਤਾਂ ਨੂੰ ਵੀ ਯੋਗਦਾਨ ਦੇ ਸਕਣਗੇ।
ਕੈਨੇਡਾ ਦੇ ਆਉਣ ਵਾਲੇ ਮੁਫਤ ਵਪਾਰ ਸਮਝੌਤੇ, ਜੋ ਭਾਰਤ, ਥਾਈਲੈਂਡ, ਯੂਏਈ ਅਤੇ ਮਰਕੋਸੁਰ ਦੇਸ਼ਾਂ ਨਾਲ ਕੀਤੇ ਜਾਣ ਵਾਲੇ ਹਨ, ਕੈਨੇਡਾ ਅਤੇ ਉਹਨਾਂ ਦੇਸ਼ਾਂ ਦੇ ਦਰਮਿਆਨ ਆਰਥਿਕ, ਰੋਜ਼ਗਾਰ ਅਤੇ ਮਾਈਗ੍ਰੇਸ਼ਨ ਦੇ ਰੁਝਾਨਾਂ ਵਿੱਚ ਵੱਡਾ ਬਦਲਾਅ ਲਿਆ ਜਾ ਸਕਦਾ ਹੈ। ਇਹ ਸਮਝੌਤੇ ਇਸ ਗੱਲ ਉੱਤੇ ਧਿਆਨ ਕੇਂਦਰਿਤ ਕਰਦੇ ਹਨ ਕਿ ਵਪਾਰ ਵਿੱਚ ਰੁਕਾਵਟਾਂ ਨੂੰ ਘਟਾਇਆ ਜਾਵੇ, ਦੋਹਾਂ ਪਾਸਿਆਂ ਦੇ ਉਦਯੋਗਾਂ ਲਈ ਬਾਜ਼ਾਰ ਤੱਕ ਪਹੁੰਚਣ ਨੂੰ ਵਧਾਇਆ ਜਾਵੇ ਅਤੇ ਆਰਥਿਕ ਸੰਬੰਧਾਂ ਨੂੰ ਮਜ਼ਬੂਤ ਕੀਤਾ ਜਾਵੇ। ਖਾਸ ਕਰਕੇ ਇਹਨਾਂ ਦੇਸ਼ਾਂ ਦੇ ਕਾਬਿਲ ਕੰਮਕਾਰ, ਜਿਵੇਂ ਕਿ ਭਾਰਤ, ਥਾਈਲੈਂਡ ਅਤੇ ਯੂਏਈ ਤੋਂ ਆ ਰਹੇ ਪ੍ਰੋਫੈਸ਼ਨਲ ਅਤੇ ਮਰਕੋਸੁਰ ਦੇਸ਼ਾਂ ਦੇ ਉਦਯੋਗਿਕ ਮਾਹਿਰ ਕੈਨੇਡਾ ਵਿੱਚ ਨੌਕਰੀਆਂ ਪ੍ਰਾਪਤ ਕਰਨ ਦੇ ਲਈ ਹੋਰ ਆਸਾਨ ਮੌਕੇ ਮਿਲਣਗੇ। ਇਸ ਨਾਲ ਨਾ ਸਿਰਫ ਕੈਨੇਡਾ ਦੀਆਂ ਵੱਧਦੀਆਂ ਉਦਯੋਗਿਕ ਜ਼ਰੂਰਤਾਂ ਪੂਰੀਆਂ ਹੋਣਗੀਆਂ, ਸਗੋਂ ਇਹਨਾਂ ਦੇਸ਼ਾਂ ਦੇ ਵਪਾਰਾਂ ਲਈ ਵੀ ਕੈਨੇਡਾ ਵਿੱਚ ਲੰਬੇ ਸਮੇਂ ਲਈ ਕੈਰੀਅਰ ਅਤੇ ਸਥਾਈ ਰੋਜ਼ਗਾਰ ਦੇ ਮੌਕੇ ਬਣ ਸਕਣਗੇ। ਇਹਨਾਂ ਸਮਝੌਤਿਆਂ ਵਿੱਚ ਇਹ ਵੀ ਯਕੀਨੀ ਬਣਾਇਆ ਜਾਵੇਗਾ ਕਿ ਕੰਮਕਾਰਾਂ ਦੇ ਹੱਕਾਂ ਦੀ ਰੱਖਿਆ ਕੀਤੀ ਜਾਵੇ, ਉਹਨਾਂ ਨੂੰ ਉੱਚ ਮਿਆਰੀ ਸੁਰੱਖਿਆ ਅਤੇ ਮਜ਼ਦੂਰੀ ਸਹੂਲਤਾਂ ਪ੍ਰਦਾਨ ਕੀਤੀਆਂ ਜਾਣ, ਤਾਂ ਜੋ ਆਰਥਿਕ ਵਾਧਾ ਅਤੇ ਵਰਕ ਸੁਰੱਖਿਆ ਦੇ ਵਿਚਕਾਰ ਸੰਤੁਲਨ ਬਣਿਆ ਰੱਖੇ। ਇਹ ਸਮਝੌਤੇ ਵਿਸ਼ਵ ਬਾਜ਼ਾਰ ਵਿੱਚ ਕੈਨੇਡਾ ਦੀ ਸਥਿਤੀ ਨੂੰ ਮਜ਼ਬੂਤ ਕਰਨ ਅਤੇ ਰੋਜ਼ਗਾਰ ਦੇ ਮੌਕਿਆਂ ਨੂੰ ਵਧਾਉਣ ਵਿੱਚ ਵੀ ਮਹੱਤਵਪੂਰਨ ਸਾਬਤ ਹੋ ਸਕਦੇ ਹਨ। ਇਸ ਦੇ ਨਾਲ-ਨਾਲ ਕੰਮਕਾਰਾਂ ਦੀ ਮਾਈਗ੍ਰੇਸ਼ਨ ਪ੍ਰਕਿਰਿਆ ਅਤੇ ਲੰਬੇ ਸਮੇਂ ਲਈ ਰਹਿਣ ਦੀ ਯੋਜਨਾ ਵੀ ਆਸਾਨ ਹੋਵੇਗੀ, ਜਿਸ ਨਾਲ ਕੈਨੇਡਾ ਨੂੰ ਦੱਖਣੀ ਏਸ਼ੀਆ ਅਤੇ ਮਰਕੋਸੁਰ ਦੇਸ਼ਾਂ ਦੇ ਮਾਹਰ ਮਜ਼ਦੂਰ ਮਿਲਣਗੇ, ਉਹਨਾਂ ਦੇ ਖੇਤਰ ਵਿੱਚ ਮਹੱਤਵਪੂਰਨ ਯੋਗਦਾਨ ਦੇ ਸਕਣਗੇ। ਇਸ ਤਰ੍ਹਾਂ ਭਾਵੇਂ ਇਹ ਸਮਝੌਤੇ ਵਪਾਰ ਦੇ ਖੇਤਰ ਨੂੰ ਮਜ਼ਬੂਤ ਕਰਨ ਲਈ ਕੀਤੇ ਜਾ ਰਹੇ ਹਨ, ਪਰ ਇਹ ਕੰਮਕਾਰਾਂ ਲਈ ਨਵੇਂ ਮੌਕੇ, ਭਵਿੱਖੀ ਸੁਰੱਖਿਆ ਅਤੇ ਪੇਸ਼ੇਵਰ ਵਿਕਾਸ ਲਈ ਵੀ ਰਾਹ ਖੋਲ੍ਹਣਗੇ। ਇਹ ਸਮਝੌਤੇ ਕੈਨੇਡਾ ਅਤੇ ਇਹਨਾਂ ਮੁੱਖ ਗਲੋਬਲ ਸਾਥੀਆਂ ਦੇ ਰਿਸ਼ਤਿਆਂ ਨੂੰ ਵੀ ਮਜ਼ਬੂਤ ਕਰਨਗੇ ਅਤੇ ਦੋਹਾਂ ਪਾਸਿਆਂ ਵਿੱਚ ਆਰਥਿਕਤਾ ਅਤੇ ਉਦਯੋਗਤਾ ਨੂੰ ਨਵੀਂ ਉਚਾਈਆਂ ਤੇ ਲਿਜਾਣ ਵਿੱਚ ਸਹਾਇਕ ਸਾਬਤ ਹੋ ਸਕਣਗੇ। ਇਸ ਲਈ ਇਹ ਸਮਝੌਤੇ ਨਾ ਸਿਰਫ ਵਪਾਰਕ ਰੁਝਾਨਾਂ ਨੂੰ ਬਦਲਣਗੇ, ਸਗੋਂ ਕੈਨੇਡਾ ਵਿੱਚ ਨੌਕਰੀਆਂ ਦੀਆਂ ਸੰਭਾਵਨਾਵਾਂ ਅਤੇ ਦੁਨੀਆ ਭਰ ਦੇ ਵਰਕਰਾਂ ਲਈ ਸੁਰੱਖਿਆ ਅਤੇ ਲਾਭਦਾਇਕ ਮੌਕੇ ਵੀ ਮਿਲਣਗੇ। ਕੈਨੇਡਾ ਦਾ ਬੈਂਕ ਇਸ ਸਾਲ ਪਹਿਲੀ ਵਾਰ ਅਠਾਈ ਜਨਵਰੀ ਨੂੰ ਵਿਆਜ ਦਰਾਂ ਬਾਰੇ ਐਲਾਨ ਕਰਨ ਜਾ ਰਿਹਾ ਹੈ। ਇਹ ਐਲਾਨ ਉਸ ਵਕਤ ਆ ਰਿਹਾ ਹੈ ਜਦੋਂ ਕੈਨੇਡਾ ਦੀ ਆਰਥਿਕਤਾ ਨੂੰ ਲੈ ਕੇ ਕਈ ਰਿਪੋਰਟਾਂ ਆਈਆਂ ਹਨ, ਜਿਵੇਂ ਕਿ ਉਪਭੋਗਤਾ ਮਹਿੰਗਾਈ, ਜੀ ਡੀ ਪੀ ਦੇ ਆਧਾਰ ਤੇ ਆਰਥਿਕ ਵਿਕਾਸ ਅਤੇ ਨੌਕਰੀਆਂ ਬਾਜ਼ਾਰ ਦੀ ਸਥਿਤੀ। ਇਹ ਸਾਰੇ ਅੰਕ ਮਿਲੇ ਜੁਲੇ ਸੰਕੇਤ ਦਿੰਦੇ ਹਨ ਕਿ ਆਰਥਿਕਤਾ ਕਿਵੇਂ ਚੱਲ ਰਹੀ ਹੈ। ਵਿਆਜ ਦਰਾਂ ਨੂੰ ਵਰਤਮਾਨ ਸਥਿਤੀ ਤੇ ਰੱਖਣ ਨਾਲ ਬੈਂਕ ਨੂੰ ਦੇਸ਼ ਦੇ ਲੇਬਰ ਮਾਰਕੀਟ ਦੀ ਸਥਿਤੀ ਦਾ ਮੁੱਲਾਂਕਣ ਕਰਨ ਲਈ ਵੀ ਸਮਾਂ ਮਿਲਦਾ ਹੈ ਅਤੇ ਆਮ ਕਰਜ਼ੇਦਾਰਾਂ ਲਈ ਵੀ ਦਰ ਸਥਿਤੀ ਤੇ ਰਹਿੰਦੇ ਹਨ।
ਕੈਨੇਡਾ ਦੇ ਬੈਂਕ ਨੇ ਇਸ ਸਾਲ ਅਠਾਈ ਜਨਵਰੀ ਨੂੰ ਵਿਆਜ ਦਰਾਂ ਬਾਰੇ ਆਪਣਾ ਪਹਿਲਾ ਐਲਾਨ ਕਰਨ ਦੀ ਤਿਆਰੀ ਕਰ ਲਈ ਹੈ, ਜੋ ਕਿ ਦੇਸ਼ ਦੀ ਆਰਥਿਕ ਅਤੇ ਨੌਕਰੀ ਬਾਜ਼ਾਰ ਦੋਹਾਂ ਲਈ ਬਹੁਤ ਮਹੱਤਵਪੂਰਨ ਸਮਾਂ ਹੈ। ਪਿਛਲੇ ਕੁਝ ਮਹੀਨਿਆਂ ਵਿੱਚ ਕੈਨੇਡਾ ਦੀ ਆਰਥਿਕਤਾ ਨੂੰ ਲੈ ਕੇ ਕਈ ਰਿਪੋਰਟਾਂ ਆਈਆਂ ਹਨ, ਜਿਵੇਂ ਕਿ ਉਪਭੋਗਤਾ ਮਹਿੰਗਾਈ, ਜੀ ਡੀ ਪੀ ਦੇ ਆਧਾਰ ਤੇ ਆਰਥਿਕ ਵਿਕਾਸ ਤੇ ਨੌਕਰੀਆਂ ਦੇ ਮੌਕੇ। ਇਹ ਸਾਰੇ ਅੰਕ ਮਿਲ ਜੁਲ ਕੇ ਸੰਕੇਤ ਦਿੰਦੇ ਹਨ ਕਿ ਕੁਝ ਰਿਪੋਰਟਾਂ ਦੱਸ ਰਹੀਆਂ ਹੈ ਕਿ ਮਹਿੰਗਾਈ ਘੱਟ ਹੋ ਰਹੀ ਹੈ ਅਤੇ ਖਪਤਕਾਰਾਂ ਦੇ ਖਰਚ ਕਰਨ ਦੀ ਸਮਰੱਥਾ ਠੀਕ ਹੈ, ਪਰ ਦੂਜੀਆਂ ਰਿਪੋਰਟਾਂ ਦਿਖਾ ਰਹੀਆਂ ਹਨ ਕਿ ਨੌਕਰੀ ਬਾਜ਼ਾਰ ਵਿੱਚ ਕੁਝ ਧੀਮਾਪਣ ਆ ਰਿਹਾ ਹੈ ਅਤੇ ਬੇਰੋਜ਼ਗਾਰੀ ਹਲੇ ਵੀ ਵੱਧ ਰਹੀ ਹੈ। ਫਾਈਨੈਂਸ ਮਾਹਿਰਾਂ ਦੇ ਅਨੁਸਾਰ ਇਸ ਸਥਿਤੀ ਵਿੱਚ ਕੈਨੇਡਾ ਬੈਂਕ ਲਈ ਵਿਆਜ ਦਰਾਂ ਵਿੱਚ ਕਿਸੇ ਤਰ੍ਹਾਂ ਦਾ ਫੈਸਲਾ ਲੈਣਾ ਕਾਫੀ ਨਾਜ਼ੁਕ ਹੋਇਆ ਹੈ। ਸੈਨਨ ਟ੍ਰੇਲ, ਜੋ ਨਰਡ ਵਾਲਟ ਕੈਨੇਡਾ ਲਈ ਮਾਹਿਰ ਹਨ, ਦੇ ਮੁਤਾਬਕ ਵਿਆਜ ਦਰਾਂ ਨੂੰ ਵਰਤਮਾਨ ਸਥਿਤੀ ਤੇ ਰੱਖਣਾ ਸੰਭਵ ਹੈ, ਪਰ ਬਾਜ਼ਾਰ ਵਿੱਚ ਬੇਰੁਜ਼ਗਾਰੀ ਵਧਣ ਕਾਰਨ ਕਟੌਤੀ ਦੀ ਗੱਲ ਵੀ ਤੇਜ਼ ਹੋ ਰਹੀ ਹੈ। ਜੇ ਨੌਕਰੀਆਂ ਬਾਜ਼ਾਰ ਹੋਰ ਧੀਮਾ ਹੋ ਗਿਆ ਤਾਂ ਆਰਥਿਕਤਾ ਠਹਿਰ ਸਕਦੀ ਹੈ। ਉਹਨਾਂ ਨੇ ਇਹ ਵੀ ਕਿਹਾ ਹੈ ਕਿ ਵਿਆਜ ਦਰਾਂ ਨੂੰ ਵਰਤਮਾਨ ਸਥਿਤੀ ਤੇ ਰੱਖਣ ਨਾਲ ਬੈਂਕ ਨੂੰ ਦੇਸ਼ ਦੇ ਲੇਬਰ ਮਾਰਕੀਟ ਦੀ ਸਥਿਤੀ ਦਾ ਵਿਸਤ੍ਰਿਤ ਮੁੱਲਾਂਕਣ ਕਰਨ ਦਾ ਸਮਾਂ ਮਿਲਦਾ ਹੈ ਅਤੇ ਆਮ ਲੋਕਾਂ, ਘਰ ਖਰੀਦਣ ਵਾਲੇ ਅਤੇ ਛੋਟੇ ਕਾਰੋਬਾਰੀਆਂ ਲਈ ਦਰਾਂ ਸਥਿਰ ਰਹਿੰਦੀਆਂ ਹਨ। ਇਸ ਮਾਹੌਲ ਵਿੱਚ ਕੈਨੇਡਾ ਬੈਂਕ ਦੇ ਐਲਾਨ ਦਾ ਪ੍ਰਭਾਵ ਨਾ ਸਿਰਫ ਬਾਜ਼ਾਰਾਂ ਦੇ ਨਿਵੇਸ਼ਕਾਂ ਤੇ ਪਵੇਗਾ, ਸਗੋਂ ਆਮ ਲੋਕਾਂ ਦੀ ਜ਼ਿੰਦਗੀ ਤੇ ਵੀ ਸਿੱਧਾ ਪ੍ਰਭਾਵ ਪਵੇਗਾ। ਜੇ ਵਿਆਜ ਦਰਾਂ ਵਿੱਚ ਕਟੌਤੀ ਕੀਤੀ ਗਈ ਤਾਂ ਲੋਕਾਂ ਲਈ ਘਰਾਂ ਦਾ ਕਰਜ਼ਾ, ਕਾਰ ਲੋਨ ਅਤੇ ਛੋਟੇ ਕਾਰੋਬਾਰੀਆਂ ਲਈ ਕਰਜ਼ੇ ਸਸਤੇ ਹੋ ਸਕਦੇ ਹਨ, ਜਿਸ ਨਾਲ ਖਪਤਕਾਰਾਂ ਵਿੱਚ ਖਰਚਾ ਵੱਧ ਸਕਦਾ ਹੈ ਅਤੇ ਆਰਥਿਕਤਾ ਨੂੰ ਮਦਦ ਵੀ ਮਿਲ ਸਕਦੀ ਹੈ।
ਕੈਨੇਡਾ ਵਿੱਚ ਨੈਕਸਸ ਪ੍ਰੋਗਰਾਮ ਲਈ ਦਰਖਾਸਤਾਂ ਵਿੱਚ ਕਮੀਆਂ ਆਈਆਂ, ਜੋ ਇਹ ਦਰਸਾਉਂਦੀਆਂ ਹਨ ਕਿ ਕੈਨੇਡੀਅਨ ਲੋਕ ਟਰੰਪ ਦੀ ਅਮਰੀਕਾ ਦੀ ਨੀਤੀ ਤੋਂ ਬਚ ਰਹੇ ਹਨ। ਇਸ ਪ੍ਰੋਗਰਾਮ ਜੋ ਭਰੋਸੇਯੋਗ ਯਾਤਰੀਆਂ ਲਈ ਤੇਜ਼ ਅਤੇ ਆਸਾਨ ਸਰਹੱਦੀ ਪਹੁੰਚ ਮੁਹੱਈਆ ਕਰਵਾਉਂਦੇ ਹਨ। ਜਦੋਂ ਤੋਂ ਟਰੰਪ ਵਾਈਟ ਹਾਊਸ ਵਾਪਸ ਆਏ ਹਨ, ਇਹ ਰੁਝਾਨ ਇਹ ਵੀ ਸਾਬਿਤ ਕਰਦਾ ਹੈ ਕਿ ਕੈਨੇਡੀਅਨ ਲੋਕ ਆਪਣੇ ਸੁਰੱਖਿਆ ਅਤੇ ਆਰਾਮਦਾਇਕ ਯਾਤਰਾ ਦੇ ਵਿਕਲਪਾਂ ਨੂੰ ਤਰਜੀਹ ਦੇ ਰਹੇ ਹਨ।
ਕੈਨੇਡਾ ਵਿੱਚ ਨੈਕਸਸ ਪ੍ਰੋਗਰਾਮ ਲਈ ਦਰਖਾਸਤਾਂ ਵਿੱਚ ਪਿਛਲੇ ਕੁਝ ਮਹੀਨਿਆਂ ਦੌਰਾਨ ਬਹੁਤ ਕਟੌਤੀਆਂ ਆਈਆਂ ਹਨ, ਜੋ ਇੱਕ ਵੱਡਾ ਸੰਕੇਤ ਹੈ ਕਿ ਕੈਨੇਡੀਅਨ ਲੋਕ ਟਰੰਪ ਦੀ ਅਮਰੀਕਾ ਵਾਪਸੀ ਤੋਂ ਬਾਅਦ ਇਸ ਦੇਸ਼ ਦੀ ਯਾਤਰਾ ਕਰਨ ਵਿੱਚ ਸੰਕੋਚ ਮਹਿਸੂਸ ਕਰ ਰਹੇ ਹਨ। ਨੈਕਸਸ ਪ੍ਰੋਗਰਾਮ ਇੱਕ ਟਰਸਟਿਡ ਟਰੈਵਲ ਪ੍ਰੋਗਰਾਮ ਹੈ, ਜੋ ਭਰੋਸੇਯੋਗ ਯਾਤਰੀਆਂ ਨੂੰ ਕੈਨੇਡਾ ਅਮਰੀਕਾ ਦੀ ਸਰਹੱਦ ਤੇ ਤੇਜ਼ ਅਤੇ ਆਸਾਨ ਪਹੁੰਚ ਮੁਹੱਈਆ ਕਰਵਾਉਂਦਾ ਹੈ। ਇਹ ਪ੍ਰੋਗਰਾਮ ਖਾਸ ਤੌਰ ਤੇ ਉਹਨਾਂ ਲੋਕਾਂ ਲਈ ਬਣਾਇਆ ਗਿਆ ਹੈ ਜੋ ਅਕਸਰ ਸਰਹੱਦ ਲੰਘਦੇ ਹਨ ਜਾਂ ਕਾਰੋਬਾਰ ਅਤੇ ਯਾਤਰਾ ਲਈ ਰੈਗੂਲਰ ਬੇਹੱਦ ਸਰਹੱਦ ਪਹੁੰਚਣ ਦੀ ਲੋੜ ਰੱਖਦੇ ਹਨ। ਪਰ ਜਦੋਂ ਤੋਂ ਡੋਨਾਲਡ ਟਰੰਪ ਵਾਈਟ ਹਾਊਸ ਵਿੱਚ ਵਾਪਸ ਆਏ ਹਨ, ਨੈਕਸਸ ਲਈ ਦਰਖਾਸਤਾਂ ਵਿੱਚ ਲਗਭਗ ਅੱਧੀਆਂ ਹੋ ਗਈਆਂ ਹਨ। ਇਹ ਸਪਸ਼ਟ ਸੰਕੇਤ ਹੈ ਕਿ ਕੈਨੇਡੀਅਨ ਲੋਕ ਟਰੰਪ ਦੀਆਂ ਨੀਤੀਆਂ ਅਤੇ ਅਮਰੀਕਾ ਦੀ ਸਿਆਸੀ ਸਥਿਤੀ ਨੂੰ ਲੈ ਕੇ ਸੰਕੋਚ ਕਰ ਰਹੇ ਹਨ ਅਤੇ ਆਪਣਾ ਯਾਤਰਾ ਦੇ ਵਿਕਲਪਾਂ ਨੂੰ ਬਦਲ ਰਹੇ ਹਨ। ਮਾਹਿਰ ਮੰਨਦੇ ਹਨ ਕਿ ਇਸ ਦੇ ਪਿੱਛੇ ਮੁੱਖ ਕਾਰਨ ਟਰੰਪ ਦੀਆਂ ਸਖਤ ਸਰਹੱਦੀ ਨੀਤੀਆਂ, ਯਾਤਰੀਆਂ ਲਈ ਕਠੋਰ ਇਮੀਗ੍ਰੇਸ਼ਨ ਨਿਯਮ ਅਤੇ ਅਮਰੀਕਾ ਵਿੱਚ ਸਿਆਸੀ ਅਸਥਿਰਤਾ ਹੈ। ਇਸ ਨਾਲ ਲੋਕਾਂ ਵਿੱਚ ਭਰੋਸਾ ਘਟਿਆ ਹੈ ਅਤੇ ਉਹ ਯਾਤਰਾ ਤੋਂ ਪਹਿਲਾਂ ਹੋਰ ਵਿਕਲਪਾਂ ਦੀ ਭਾਲ ਕਰਨ ਲੱਗ ਗਏ ਹਨ। ਨੈਕਸਸ ਪ੍ਰੋਗਰਾਮ ਲਈ ਘੱਟ ਦਰਖਾਸਤਾਂ ਦਾ ਇੱਕ ਹੋਰ ਕਾਰਨ ਇਹ ਹੈ ਕਿ ਲੋਕ ਸੁਰੱਖਿਆ ਅਤੇ ਆਰਾਮ ਨੂੰ ਜ਼ਿਆਦਾ ਤਰਜੀਹ ਦੇ ਰਹੇ ਹਨ। ਲੋਕ ਸੋਚਦੇ ਹਨ ਕਿ ਅਮਰੀਕਾ ਜਾਣ ਦੇ ਨਾਲ ਉਹਨਾਂ ਨੂੰ ਸਰਹੱਦ ਤੇ ਲੰਬੇ ਸਮੇਂ ਲਈ ਰੁਕਣਾ ਪੈ ਸਕਦਾ ਹੈ ਜਾਂ ਫਿਰ ਅਣਜਾਣ ਸਿਆਸੀ ਨੀਤੀਆਂ ਕਾਰਨ ਉਹਨਾਂ ਦੇ ਯਾਤਰਾ ਯੋਜਨਾਵਾਂ ਵਿੱਚ ਰੁਕਾਵਟ ਆ ਸਕਦੀ ਹੈ।
ਅੱਜ ਦੇ Canada News ਬੁਲੇਟਿਨ ਵਿੱਚ ਫਿਲਹਾਲ ਇੰਨਾ ਹੀ। ਕੱਲ ਫਿਰ ਮੁੜ ਨਜ਼ਰ ਆਵਾਂਗੇ ਨਵੀਆਂ ਤੇ ਖਾਸ ਅਪਡੇਟਸ ਦੇ ਨਾਲ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।